ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਵੀ ਸੱਚ Nanak ਹੋਸੀ ਵੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਵੀ ਸੱਚ Nanak ਹੋਸੀ ਵੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ।
ਇਹ ਸਰਪਣੀ ਤਾਕੀ ਕੀਤੀ ਹੋਈ,
ਇਹ ਸਰਪਣੀ ਤਾ ਕੀ ਕੀਤੀ ਹੋਈ, ਬਲ ਅਵਲ ਕਿਆ ਇਸਤੇ ਹੋਈ। ਇਹ ਬਸਤੀ ਤਾਂ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਇਹ ਜਿਹੜੀ ਮਾਇਆ ਹੈ, ਮਾਇਆ ਤਾਂ ਬਣਾਈ ਹੋਈ ਬਣੀ ਹੈ। ਮਾਇਆ ਕਿਰਤ ਹੈ, ਕਰਤਾ ਨਹੀਂ। ਤੇ ਕਰਤੇ ਦੇ ਸਾਹਮਣੇ ਕਿਰਤ ਦੀ ਕੀ ਵੈਲਿਊ ਹੁੰਦੀ ਹੈ? ਕਿਰਤ ਕਰਤੇ ਦੇ ਵਸ ਹੁੰਦੀ ਹੈ। ਤੇ ਕਿਰਤ ਹੈ ਕਰਤੇ ਦੇ ਵਸ ਹੈ, ਕਰਤੇ ਦੇ ਅੰਡਰ ਹੈ ਕਿਰਤ। ਕਿਰਤ ਦੇ ਕਰਤਾ ਅੰਡਰ ਨਹੀਂ ਹੁੰਦਾ। ਕਿਸੇ ਨੇ ਕੋਈ ਚੀਜ਼ ਬਣਾਈ ਆ, ਉਹਨੂੰ ਮੋਡੀਫਾਈ ਵੀ ਕਰ ਸਕਦਾ, ਉਹਦੇ 'ਚ ਬਦਲਾਅ ਵੀ ਕਰ ਸਕਦਾ, ਤੋੜ ਭੰਨ ਵੀ ਕਰ ਸਕਦਾ। ਇਹਦੀ ਜਿਹੜੀ ਮਾਇਆ ਹੈ, ਚੂੰਕਿ ਮਾਇਆ ਜੜ ਹੈ, ਜੜ ਚੀਜ਼ ਦੇ ਵਸ ਵਿੱਚ ਨਹੀਂ ਕੁਛ ਹੁੰਦੀ। ਜੜ ਚੀਜ਼ ਨੂੰ ਜਿੱਥੇ ਰੱਖ ਦੋ ਉੱਥੇ ਹੀ ਪਈ ਆ, ਉਹ ਤਾਂ ਤੁਰ ਵੀ ਨਹੀਂ ਸਕਦੀ, ਉਹਦੀ ਕੋਈ ਆਪਣੀ ਮਰਜ਼ੀ ਨਹੀਂ, ਉਹਦੀ ਕੋਈ ਆਪਣੀ ਇੱਛਾ ਨਹੀਂ। ਤੇ ਉਹਨੂੰ ਤੁਸੀਂ ਕਹਿੰਦੇ ਹੋ ਬਈ ਇਹ ਸਾਨੂੰ ਪਰੇਸ਼ਾਨ ਕਰਦੀ ਹੈ। ਪਰੇਸ਼ਾਨ ਕਰਦੇ ਨੇ ਸਾਡੇ ਔਗਣ, ਪਰੇਸ਼ਾਨ ਕਰਦੇ ਨੇ ਕਮਜ਼ੋਰੀਆਂ। ਇਹ ਮੰਨਣ ਨੂੰ ਤਿਆਰ ਨਹੀਂ ਕੋਈ ਮੇਰੀ ਕਮਜ਼ੋਰੀਆਂ ਨੇ ਔਰ ਮੈਨੂੰ ਮੇਰੀਆਂ ਕਮਜ਼ੋਰੀਆਂ ਪਰੇਸ਼ਾਨ ਕਰਦੀਆਂ ਨੇ। ਇਹਦੀ ਬਜਾਏ ਕਹਿੰਦੇ ਨੇ ਜੀ ਮਾਇਆ ਪਰੇਸ਼ਾਨ ਕਰਦੀ। ਆਪਣੀ ਕਮੀ ਨੂੰ ਛੁਪਾਉਣ ਵਾਸਤੇ ਮਾਇਆ ਦਾ ਹਊਆ ਖੜਾ ਕਰਤਾ, ਮਾਇਆ ਦਾ ਹਊਆ ਹੀ ਹਟਾ ਰਿਹਾ, Gurbani ਹਟਾ ਰਹੀ ਹੈ। ਸਰਪਣੀ ਤਾਂ ਕੀਤੀ ਹੋਈ ਹੈ ਪਰਮੇਸ਼ਰ ਦੀ, ਇਹ ਸਰਪਣੀ ਤਾਂ ਕੀ ਕੀਤੀ ਹੋਈ ਬਲ ਅਬਲ ਕਿਆ ਇਹਦੀ ਕਿਆ ਤਾਂ ਤਾਕਤ ਹੈ, ਕਿਆ ਕਰ ਸਕਦੀ ਹੈ?
ਕੀਤੀ ਹੋਈ ਕਿਆ ਇਸਤੇ ਹੋਈ।
ਨਾ ਇਹ ਕਿਸੇ ਨੂੰ ਸ਼ਕਤੀਸ਼ਾਲੀ ਬਣਾ ਸਕਦੀ ਹੈ, ਨਾ ਬੁੱਧ ਬਲ ਦੇ ਸਕਦੀ ਹੈ, ਨਾ ਬੁੱਧੀਹੀਨ ਕਰ ਸਕਦੀ। ਬਾਲਾ ਵਾਲੇ ਕਹਾਂਗੇ ਅਸੀਂ। ਐਟਮ ਬੰਬ ਦੀ ਤਾਕਤ ਹੋਊਗੀ, ਇੰਜਣ ਦੀ ਤਾਕਤ ਰਹੂਗੀ, ਜੜ ਸ਼ਕਤੀ ਰਹੂਗੀ, ਡੀਜ਼ਲ ਜਲੂਗਾ, ਇੰਜਣ ਚੱਲੂਗਾ, ਤਾਕਤ ਰਹੂਗੀ। ਜੜ ਸ਼ਕਤੀ ਵਾਲੀ ਗੱਲ ਨਹੀਂ ਹੈ। ਬਲ ਅਵਲ ਕਿਆ ਇਸ ਤੇ ਹੋਈ, ਨਾ ਇਹ ਬੁੱਧੀਹੀਨ ਕਰ ਸਕਦੀ ਹੈ ਕਿਸੇ ਨੂੰ, ਨਾ ਇਹ ਬੁੱਧਵਾਨ ਕਰ ਸਕਦੀ ਹੈ। ਧਨਵਾਨ ਬੁੱਧਵਾਨ ਨਹੀਂ ਹੋ ਸਕਦਾ, ਧਨਹੀਨ ਬੁੱਧੀਹੀਨ ਨਹੀਂ ਹੋ ਸਕਦਾ, ਕਿਉਂਕਿ ਭਗਤ ਧਨਹੀਨ ਨੇ ਨਾ ਸੰਸਾਰੀ। ਜਿਹੜੇ ਧਨਵਾਨ ਨੇ ਬੁੱਧਹੀਨ ਨੇ। ਬਲ ਅਵਲ, ਬਲ ਕਿਹੜਾ?
ਅਵਲ।
ਬੁੱਧ ਬਲ। ਨਾ ਬੁੱਧਹੀਨ ਕਰ ਸਕਦੀ ਹੈ, ਨਾ ਬੁੱਧਵਾਨ ਕਰ ਸਕਦੀ ਹੈ। ਤੁਸੀਂ ਬੁੱਧਹੀਨ ਕਰਤੇ ਨੇ, ਬੁੱਧਹੀਨ ਇਹਨੇ ਨਹੀਂ ਕੀਤੇ, ਬੁੱਧਹੀਨ ਤੁਹਾਡੇ ਔਗਣਾਂ ਨੇ ਕਰਤੇ, ਆਪਣੀਆਂ ਕਮਜ਼ੋਰੀਆਂ ਨੇ ਕਰਤੇ ਤੁਸੀਂ ਬੁੱਧਹੀਨ। ਤੁਹਾਡੇ ਲੋਭ ਨੇ ਤੁਹਾਨੂੰ ਬੁੱਧਹੀਨ ਕਰਤਾ, ਤੁਹਾਡੇ ਮੋਹ ਨੇ ਤੁਹਾਨੂੰ ਬੁੱਧਹੀਨ ਕਰਤਾ, ਇਹ ਕਮਜ਼ੋਰੀਆਂ ਨੇ, ਮਾਇਆ ਨੇ ਨਹੀਂ ਕੀਤਾ ਹੈ। ਇਹ ਗੱਲ ਕਹਿ ਰਹੇ। ਬਲ ਅਵਲ ਕਿਆ ਇਸ ਤੇ ਹੋਈ, ਨਾ ਇਹ ਬੁੱਧਵਾਨ ਕਰ ਸਕੇ, ਨਾ ਬੁੱਧਹੀਨ ਕਰ ਸਕੇ, ਕਿਉਂਕਿ ਬੁੱਧਵਾਨ ਔਰ ਬੁੱਧਹੀਨ ਬੁੱਧ ਉਹ ਚੇਤਨ ਸ਼ਕਤੀ ਹੈ। ਬੁੱਧੀ ਦੀ ਸ਼ਕਤੀ ਚੇਤਨ ਹੈ। ਸੰਸਾਰ ਜਿਹੜੀ ਆ ਸ਼ਕਤੀ ਹੈ, ਐਟਮ ਬੰਬ ਦੀ ਸ਼ਕਤੀ ਹੈ, ਡੀਜ਼ਲ ਦੇ ਇੰਜਣ ਦੀ ਸ਼ਕਤੀ ਹੈ, ਇਹ ਜੜ ਇਹ ਤਾਂ ਹੈ। ਇਹਦੇ ਨਾਲ ਬੁੱਧਵਾਨ ਕਿਵੇਂ ਹੋ ਜੂ? ਐਟਮ ਦਾ ਖੋਜੀ, ਐਟਮ ਬੰਬ ਦਾ ਖੋਜੀ ਬ੍ਰਹਮ ਗਿਆਨੀ ਨਹੀਂ ਹੋਇਆ ਕੋਈ ਵੀ। ਕੋਈ ਸਾਇੰਸ ਦਾ ਅਵਿਸ਼ਕਾਰ ਕਰਨ ਵਾਲਾ ਬ੍ਰਹਮ ਗਿਆਨੀ ਨਹੀਂ ਹੋ ਸਕਦਾ ਕਦੇ ਵੀ। ਬ੍ਰਹਮ ਦਾ ਗਿਆਨ ਨਹੀਂ ਉਹਨੂੰ ਹੋ ਸਕਦਾ। ਜੋ ਮਾਇਆ ਦੀ ਖੋਜ ਕਰੂ, ਬ੍ਰਹਮ ਦੀ ਖੋਜ ਨਹੀਂ ਕਰ ਸਕਦਾ। ਬ੍ਰਹਮ ਦਾ ਉਹਨੂੰ ਗਿਆਨ ਹੁੰਦਾ ਹੀ ਨਹੀਂ। ਬ੍ਰਹਮ ਦਾ ਗਿਆਨ ਹੀ ਬਲ ਹੈ, ਉਹਦਾ ਜੋ ਨਹੀਂ ਸਕਦਾ ਮਾਇਆ ਦੇ ਖੋਜੀ ਚ। ਡਾਕਟਰ ਚ ਬ੍ਰਹਮ ਬਾਰੇ ਕੋਈ ਗਿਆਨ ਨਹੀਂ ਹੋ ਸਕਦਾ, ਕਿਉਂਕਿ ਉਹਦਾ ਵਿਸ਼ਾ ਹੀ ਨਹੀਂ ਹੈ। ਐਟਮ ਬੰਬ ਨੇ ਬਣਾ ਦਿੱਤਾ, ਬੜੀ ਸ਼ਕਤੀ ਬਣਾਤੀ, ਲੇਕਿਨ ਉਹਦਾ ਆਪਣਾ ਬੁੱਧ ਬਲ ਨਹੀਂ ਵਧਿਆ। ਉਹਦੇ ਆਪਣੇ ਬਾਰੇ ਨਹੀਂ ਗਿਆਨ ਹੋਇਆ ਉਹਨੂੰ, ਬੁੱਧਵਾਨ ਨਹੀਂ ਹੋ ਸਕਿਆ। ਉਹ ਵਿਦਵਾਨ ਹੈ, ਐਟਮ ਬੰਬ ਦਾ ਵੀ ਬੁੱਧਵਾਨ ਨਹੀਂ, ਵਿਦਵਾਨ। ਇਹ ਵਿਦਵਾਨ ਨੂੰ ਬੁੱਧਵਾਨ ਕਹੀ ਜਾਂਦੇ ਨੇ। ਹੋਰ ਵਿਚਾਰੇ ਕਰਨ ਵੀ ਕੀ? ਹੁਣ ਬੁੱਧਹੀਨ ਕਹਿਣ ਆਪਣੇ ਆਪ ਨੂੰ। Gurbani ਬੁੱਧਹੀਨ ਮੰਨਦੀ ਹੈ ਇਹਨਾਂ ਨੂੰ, ਇਹ ਬੁੱਧਵਾਨ ਕਹਿੰਦੇ ਨੇ। ਐ ਜਿਹੜੀਆਂ ਖੋਜਾਂ ਕਰਦੇ ਨੇ ਨਾ ਮਾੜੀਆਂ ਮੋਟੀਆਂ ਮਾਇਆ ਦੀਆਂ, ਇਹਨਾਂ ਨੂੰ ਬੁੱਧਵਾਨ ਕਹਿੰਦੇ ਨੇ। ਬੁੱਧੀਜੀਵੀ ਆਪਣੇ ਆਪ ਨੂੰ ਕਹੀ ਜਾਂਦੇ ਨੇ ਵਿਦਵਾਨ, ਬੁੱਧੀਹੀਨ ਨੇ ਸਾਰੇ ਹੀ। ਬੁੱਧੀਜੀਵੀ, ਬੁੱਧੀਜੀਵੀ ਕੀ ਹੁੰਦਾ?
ਬੁੱਧੀਜੀਵੀ ਤਾਂ ਕੋਈ ਲਫ਼ਜ਼ ਹੀ ਨਹੀਂ ਹੈ ਕਿਤੇ ਕਿਸੇ ਡਿਕਸ਼ਨਰੀ 'ਚ, ਔਰ ਨਾ ਵਧੀਆ ਘੜਿਆ ਹੋਇਆ ਲਫ਼ਜ਼ ਹੈ, ਕਿਸੇ ਸਮਝਦਾਰ ਦਾ ਬਣਾਇਆ ਹੋਇਆ ਲਫ਼ਜ਼ ਨਹੀਂ ਹੈ, ਸੱਚੀ ਟਕਸਾਲ ਦਾ ਘੜਿਆ ਹੋਇਆ ਲਫ਼ਜ਼ ਨਹੀਂ ਹੈ ਬੁੱਧੀਜੀਵੀ। ਬੁੱਧਵਾਨ ਲਫ਼ਜ਼ ਹੈ,
ਬੁੱਧੀਮਾਨ।
ਬੁੱਧਵਾਨ ਹੈ, ਬੁੱਧਹੀਨ ਹੈ, ਦੋ ਲਫ਼ਜ਼ ਹੈਗੇ ਨੇ ਪ੍ਰਚਲਿਤ। ਬੁੱਧੀਜੀਵੀ ਕੀ ਹੋਇਆ? ਇਹਦਾ ਤਾਂ ਕੋਈ ਅਰਥ ਨਹੀਂ ਬਣਦਾ। ਇੱਥੋਂ ਪਤਾ ਲੱਗਦਾ ਮੂਰਖਾਂ ਦਾ ਘੜਿਆ ਹੋਇਆ ਲਫ਼ਜ਼ ਹੈ, ਸ਼ਬਦ ਮੂਰਖਾਂ ਦਾ ਘੜਿਆ ਹੋਇਆ। ਜਿੰਨੇ ਵਿਦਵਾਨ ਨੇ ਸਭ ਮੂਰਖ ਨੇ, ਪਰ ਸਾਹਿਤਕਾਰ ਨੇ ਸਭ ਮੂਰਖ ਨੇ। ਊਟ ਪਟਾਂਗ ਸ਼ਬਦ ਘੜੀ ਜਾਂਦੇ, ਨਾ ਕੋਈ ਉਹਨਾਂ ਦਾ ਅਰਥ ਨਾ ਲੈਣ ਨਾ ਦੇਣ। ਹਾਂਜੀ,
ਇਹ ਬਸਤੀ ਤਾਂ ਬਸਤ ਸਰੀਰਾ,
ਇਹ ਬਸਤੀ ਦਾ ਬਸ ਸ਼ਰੀਰਾ,
ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਜਿੰਨਾ ਚਿਰ ਇਹਦਾ ਵਜੂਦ ਹੈ ਮਾਇਆ ਦਾ, ਜਿੰਨਾ ਚਿਰ ਮਾਇਆ ਹੈ ਤਾਂ ਸਰੀਰ ਹੈ। ਜੈ ਬਰਭੰਡ ਪਿੰਡ ਤੈ ਨਹੀਂ, ਜੇ ਬਰਭੰਡ ਮਾਇਆ ਨਾ ਹੋਵੇ ਤਾਂ ਪਿੰਡ ਵੀ ਨਹੀਂ, ਸਰੀਰ ਵੀ ਨਹੀਂ ਹੋ ਸਕਦਾ। ਜੇ ਮਾਇਆ ਹੈ ਤਾਂ ਸਰੀਰ ਵੀ ਹੈ, ਸਰੀਰ ਦੇ ਵਿੱਚ ਆਤਮਾ ਵਸਦੀ ਹੈ। ਜੇ ਮਾਇਆ ਹੀ ਨਹੀਂ ਹੈ, ਸਰੀਰ ਹੀ ਨਹੀਂ, ਤਾਂ ਆਤਮਾ ਇਹਦੇ ਵਿੱਚ ਵਸ ਨਹੀਂ ਸਕਦੀ। ਆਤਮਾ ਦਾ ਘਰ ਹੈ ਇਹ। ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸਤ ਸਰੂਪ ਹੈ ਜੀਵ ਆਤਮਾ। ਇਹ ਉਹਦਾ ਸਿਰਫ ਘਰ ਹੈ। ਹਾੜ ਮਾਸ ਨਾਰੀ ਕੋ ਪਿੰਜਰ ਵਿੱਚ ਪੰਛੀ ਵਸੈ ਵਿਚਾਰਾ।
ਵਿਚਾਰ।
ਇਹ ਤਾਂ ਆਹ ਚੀਜ਼ ਹੈ ਮਾਇਆ। ਸਰੀਰ ਦਾ ਹੀ ਇਹ ਲਿਪਾ ਪੋਚੀ ਦਾ ਮਾਲ ਹੈ ਇਹਦੇ ਵਿੱਚ ਮਾਇਆ 'ਚ। ਸਰੀਰ ਨੂੰ ਭੁੱਖ ਲੱਗਦੀ ਹੈ, ਜਿਵੇਂ ਗਾਰੇ ਦੇ ਘਰ ਨੂੰ ਗਾਰੇ ਨਾਲੇ ਲਿਪਾਂਗੇ, ਜੇ ਗਾਰੇ ਦਾ ਘਰ ਹੈ ਤਾਂ ਉਹਨੂੰ ਗਾਰੇ ਨਾਲੇ ਲਿਪਾਂਗੇ। ਗਾਰਾ ਵੀ ਇੱਟਾਂ ਦੇ ਘਰ ਨੂੰ ਕਲੀ ਦੇ ਪਲੱਸ ਕਰਾਂਗੇ, ਸੀਮਿੰਟ ਦਾ ਪਲਾਸਟਰ ਕਰਕੇ ਕਲੀ ਉਹ ਫੇਰਾਂਗੇ, ਸਭ ਮਿੱਟੀ ਹੋਈ ਆ, ਉਹ ਧਰਤੀ ਚੋਂ ਹੀ ਹੈ। ਕਲੀ ਵੀ ਧਰਤੀ ਹੈ, ਸੀਮਿੰਟ ਵੀ ਧਰਤੀ ਦਾ ਹਿੱਸਾ, ਇੱਟਾਂ ਵੀ ਧਰਤੀ ਦਾ ਹਿੱਸਾ। ਬੁੱਧੀ ਨਾਲ ਅਕਲ ਨਾਲ ਤਾਂ ਲਿਪ ਨਹੀਂ ਹੋਣਾ ਵੀ ਅਕਲ ਦਾ ਰੰਗ ਚੜ੍ਹਦੀ ਇਹਨੂੰ, ਸਰੀਰ ਨੂੰ ਕਿਵੇਂ, ਘਰ ਨੂੰ ਕਿਵੇਂ ਚੜ੍ਹ ਜੂ। ਜਿਹੜੇ ਪੇਂਟ ਕਰਾਂਗੇ ਉਹ ਵੀ ਧਰਤੀ 'ਚੋਂ ਪੈਦਾ ਹੋਏ ਹੋਏ ਨੇ, ਉਹ ਵੀ ਮਾਇਆ ਦੇ ਹਿੱਸੇ ਹੀ ਨੇ। ਨਾਮ ਦਾ ਰੰਗ ਤਾਂ ਚੜ੍ਹ ਨਹੀਂ ਸਕਦਾ ਅੰਦਰ ਕਮਰੇ ਨੂੰ, ਉਹ ਤਾਂ ਅਕਲ ਨੂੰ ਚੜੂਗਾ।
ਇਸ ਕਰਕੇ ਦੋਹਾਂ ਚੀਜ਼ਾਂ ਦਾ ਅਲੱਗ-ਅਲੱਗ ਫਰਕ ਹੈ। ਪਰ ਜਦੋਂ ਮੂਰਤੀ ਪੂਜਾ ਹੋ ਗਈ ਤਾਂ ਗੱਲ ਤਾਂ ਖਤਮ ਹੋ ਗਈ। ਜੜ ਔਰ ਚੇਤਨ ਦਾ ਤਾਂ ਫਰਕ ਹੀ ਮਿਟ ਗਿਆ। ਇਸ ਵਕਤ ਵੀ ਜੜ ਚੇਤਨ ਦਾ ਫਰਕ ਇਸ ਕਰਕੇ ਮਿਟ ਗਿਆ, ਪੋਥੀ ਸਾਹਿਬ ਨੂੰ ਅਸੀਂ ਚੇਤਨ ਮੰਨ ਲਿਆ। ਹਾਈ ਕੋਰਟ ਨੇ, ਉਹਨੇ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ। ਸੁਪਰੀਮ ਜੱਜ ਨੂੰ ਕੀ ਪਤਾ, ਜੱਜ ਨੂੰ ਕੀ ਪਤਾ ਧਰਮ ਕੀ ਹੁੰਦਾ? ਉਹਨੇ ਤਾਂ ਇਹਨਾਂ ਦੀਆਂ ਮਾਨਤਾਵਾਂ ਦੇ ਆਧਾਰ ਤੇ ਫੈਸਲਾ ਦੇ ਦਿੱਤਾ ਵੀ ਸਿੱਖ ਮੰਨਦੇ ਨੇ, ਇਹਦੇ ਆਧਾਰ ਤੇ ਉਹਨੇ ਫੈਸਲਾ ਦੇ ਦਿੱਤਾ। ਚਾਹੇ ਉਹਨੂੰ ਪਤਾ ਵੀ ਹੋਵੇ ਵੀ ਮੈਂ ਜਾਣ ਕੇ ਗਲਤ ਫੈਸਲਾ ਦਿੱਤਾ, ਵੀ ਇਹਨਾਂ ਨੂੰ ਉਲਝਾ ਦਾਂ ਹੋਰ ਪੱਕਾ, ਇਹ ਪੱਕੇ ਉਲਝ ਗਏ। ਜੋ ਭਲਾ RSS ਦਾ ਬੰਦਾ ਹੋਵੇ, ਜਾਣ ਬੁੱਝ ਕੇ ਫੈਸਲਾ ਦੇ ਦਿੱਤਾ ਹੋਵੇ, ਇਹ ਤਾਂ ਮਾਰਤੇ ਨਾ, Sikhi ਤਾਂ ਕਰਤੀ ਨਾ ਖਤਮ ਉਹਨੇ। ਉਸ ਬੰਦੇ ਨੇ Sikhi ਖਤਮ ਕਰਤੀ ਬਿਲਕੁਲ, ਜਿਹਨੇ ਫੈਸਲਾ ਦੇ ਦਿੱਤਾ ਚੇਤਨ ਕਹਿ ਕੇ ਖਤਮ ਕਰਤੀ। ਇਹ ਕੀ ਜਾਣ ਮੂਰਖ ਵੀ ਖਤਮ ਕਰਤੀ ਉਹਨੇ। ਉਹ ਜੱਜ ਨੇ Sikhi ਖਤਮ ਕਰਤੀ ਇਹਨਾਂ ਦੀ ਫੈਸਲਾ ਦੇ ਕੇ। ਇਹਨਾਂ ਨੂੰ ਕੀ ਪਤਾ ਵੀ ਪੈਰ ਕੁਹਾੜਾ ਸਾਡੇ ਮਾਰਤਾ ਉਹਨੇ। ਐਨੀ ਇਹਨਾਂ ਨੂੰ ਅਕਲ ਕਿੱਥੇ? ਇਹ ਤਾਂ ਕਹਿੰਦੇ ਸੀ ਬੜੇ ਉਹ ਜੜ ਨੂੰ ਚੇਤਨ ਬਣਾਤਾ ਜਦ, ਤੇ Gurmat ਦੇ ਖਿਲਾਫ ਕਰਤੀ। ਬਲ ਅਬਲ ਕਿਆ ਇਸ ਤੇ ਹੋਈ, Guru Granth Sahib ਆਪ ਪ੍ਰਕਾਸ਼ ਹੋ ਜੂ, ਆਪ ਬੋਲ ਪੂ। ਇੱਥੋਂ ਉੱਥੇ ਲੈ ਕੇ ਜਾਂਦੇ ਆ, ਪ੍ਰਕਾਸ਼ ਕਰਦੇ ਆ, ਸੁਖਾਸਨ ਕਰਦੇ ਆ, ਆਪ ਹੋ ਜੂ, ਲੈ ਕੇ ਜਾਂਦੇ ਨਾ। ਫਿਰ ਬਲ ਅਬਲ ਕਿਆ ਉਸ ਤੇ ਹੋਈ, ਇਹ ਪੰਕਤੀ ਇਹਦੇ ਤੇ ਵੀ ਲਾਗੂ ਹੈ। ਮਾਇਆ ਉਹ ਜੜ ਚੀਜ਼ ਹੈ, ਚੇਤਨ ਨਹੀਂ ਹੈ ਉਹ। ਅੱਖਰ ਨੇ ਮਹਿਲ ਉਹ ਕਾਗਜ਼ ਹੈ, ਸਿਆਹੀ ਹੈ, ਇਹ ਮੰਨਣਾ ਪਊਗਾ। Gurbani ਕਹਿੰਦੀ ਅੱਖਰ ਨੇ ਉਹ। ਹਰ ਜਸ ਲਿਖਿਆ ਹੋਇਆ ਹੈ, ਹਰ ਜਸ ਲਿਖਣ ਕਰਕੇ ਇੱਜ਼ਤ ਹੈ ਉਹਦੀ, ਹਰ ਜਸ ਲਿਖਣ ਕਰਕੇ ਉਹਦੀ ਵੈਲਿਊ ਹੈ, ਹਰ ਜਸ ਦੀ ਵੈਲਿਊ ਹੈ, ਕਿਉਂਕਿ ਹਰ ਜਸ ਹੈ ਉਹ, ਇਸ ਕਰਕੇ ਨਮਸਕਾਰ ਦੇ ਕਾਬਲ ਹੈ। ਐਸੀ ਵੈਸੀ ਲਿਖਤ ਨਹੀਂ ਹੈ ਕੋਈ ਮੂਰਖਾਂ ਦੀ ਕੀਤੀ ਹੋਈ, ਪਰਮੇਸ਼ਰ ਨੇ ਲਿਖਾਇਆ, ਗੁਰਮੁਖਾਂ ਨੇ ਲਿਖਿਆ, ਇਸ ਕਰਕੇ ਵੈਲਿਊ ਹੈ ਉਹਦੀ। ਪਰ ਜੜ ਫੇਰ ਵੀ ਜੜੇ ਹੈ, ਚੇਤਨ ਨਹੀਂ ਹੈ। ਉਹ ਗਿਆਨ ਹੈ, ਉਹ ਗਿਆਨ ਹੈ, ਗਿਆਨ ਨੂੰ ਵੇਦ ਕਹਿੰਦੇ ਨੇ। ਇਹਦੇ ਵਿੱਚ ਗਿਆਨ ਹੈ। ਵੇਦ ਬੜਾ ਕਿ ਜਹਾਂ ਤੇ ਆਇਆ, ਜਿਹੜੇ ਹਿਰਦੇ ਤੋਂ ਹਿਰਦੇ ਚੋਂ ਬੋਲਿਆ ਗਿਆ ਉਹ ਚੇਤਨ ਸੀ, ਜਿਹਨੇ ਲਿਖਿਆ ਉਹ ਚੇਤਨ ਸੀ, ਜੋ ਲਿਖਿਆ ਗਿਆ ਉਹ ਜੜ ਹੈ। ਫਿਰ ਵੀ ਉਹੀ ਬੜਾ ਚੇਤਨ ਬੜਾ, ਜੜ ਬੜਾ ਨਹੀਂ ਹੈ। ਹੁਣ ਇਹਨੂੰ ਚੇਤਨੇ ਸਮਝੂਗਾ, ਅੱਖਰਾਂ ਨੂੰ ਚੇਤਨੇ ਖੋਜੂਗਾ, ਚੇਤਨੇ ਸਮਝੂਗਾ, ਚੇਤਨੇ ਦਾ ਪ੍ਰਚਾਰ ਕਰੂਗਾ। ਆਪਣਾ ਆਪ ਪ੍ਰਚਾਰ ਵੀ ਨਹੀਂ ਕਰ ਸਕਦਾ, ਤਾਂ ਪ੍ਰਚਾਰ ਤਾਂ ਚੇਤਨ ਕਰੂਗਾ।
ਇਸ ਸੱਚ ਤੋਂ ਅੱਖਾਂ ਕਿਵੇਂ ਬੰਦ ਕਰ ਸਕਦੇ ਹੋ? ਜੇ ਅੱਖਾਂ ਬੰਦ ਕਰ ਲੀਆਂ ਸਮਝੋ ਮੂਰਖਾਂ, ਅੰਧ ਘੋਰ ਹੋ ਗਏ। ਜਿਹਨੇ ਇਹ ਸੱਚ ਤੋਂ ਅੱਖਾਂ ਬੰਦ ਕਰ ਲੀਆਂ, ਮੂਰਖ ਅੰਧ ਘੋਰ ਹੈ। ਬਸ ਰੌਲਾ ਪਾਈ ਜਾਂਦੇ ਨੇ। ਪੱਲੇ ਕੀ ਹੈ? ਪੱਲੇ ਕੁਝ ਵੀ ਨਹੀਂ ਕਿਸੇ ਦੇ। ਪੱਲੇ ਕੀ ਹੋਣਾ ਤਾਂ ਮੂਰਖਾਂ ਦੇ ਪੱਲੇ ਕੁਝ ਹੁੰਦਾ ਹੈ। ਮੂਰਖਾਂ ਦੇ ਪੱਲੇ ਕੀ ਹੁੰਦਾ? ਹੋਏ
ਕਹਾਂ ਸੁਆਨ ਕੋ ਸਿਮਰਤੀ ਸੁਨਾਏ, ਕਹਾਂ ਸਾਕਤ ਪੈ ਹਰ ਗੁਣ ਗਾਏ।
ਆਏ ਨੇ ਇਹ ਸਾਰੇ, ਇਹ ਨੇ, ਇਹਨਾਂ ਦੀ ਉਹ ਗੱਲ ਹੈ। ਜਿਹੜੇ ਸਿੱਖ ਨੇ ਅੱਜ, ਉਹਨਾਂ ਦੀ ਉਹ ਗੱਲ ਹੈ। ਇਹ ਸਵਾਨ ਨੇ, ਸਵਾਨ ਹੁੰਦਾ ਕੁੱਤਾ, ਕੁੱਤਾ ਹੁੰਦਾ ਲੋਭੀ। ਜਿਹੜੇ ਮਹਿਜ਼ ਲੋਭ ਦੀ ਪੂਰਤੀ ਵਾਸਤੇ ਧਰਮ ਧਾਰਨ ਕਰਦੇ ਨੇ, ਕੁੱਤੇ ਨੇ ਸਾਰੇ, ਸਵਾਨ ਨੇ। ਉਹਨੂੰ ਜਿੰਨਾ ਮਰਜ਼ੀ ਪੜ੍ਹਾ ਲਓ, ਪੂੰਛ ਸਿੱਧੀ ਨਹੀਂ ਹੁੰਦੀ ਕੁੱਤੇ ਦੀ, ਉਹ ਨਹੀਂ ਮੰਨਦੇ ਹਨ। ਕੁੱਤੇ ਦੀ ਪੂੰਛ ਆਣਾ ਕਹਿੰਦੇ ਸਿੱਧੀ ਨਹੀਂ ਹੁੰਦੀ। ਜਿੰਨੀ ਮਰਜ਼ੀ ਬਾਣੀ ਸੁਣੀ ਜਾਣ, ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਇਸੇ ਕਰਕੇ ਕਿਹਾ ਕੁੱਤੇ ਦੀ ਪੂੰਛ ਹੈ, ਇਹ ਸਿੱਧੀ ਨਹੀਂ ਹੁੰਦੀ। 12 ਸਾਲ ਨਲਕੀ ਚ ਪਾ ਕੇ ਰੱਖੋ, ਫਿਰ ਵਿੰਗੀ ਦੀ ਵਿੰਗੀ। ਇਹ ਚਾਹੇ ਸਾਰਾ ਦਿਨ 48 ਘੰਟੇ ਅਖੰਡ ਪਾਠ ਪੂਰਾ ਸੁਣ ਲਵੇ ਜਾਂ ਪੂੰਛ ਨਲਕੀ ਤੋਂ ਬਾਹਰ ਨਿਕਲੂ ਹੋ ਜਾ। ਕਹਾ ਸਵਾਨ ਕੋ ਸਿਮਰਤੀ ਸੁਣਾਏ, ਕਹਿੰਦੇ ਕੁੱਤੇ ਨੂੰ ਸਿਮਰਤੀ, ਲੋਭੀ ਨੂੰ ਸਿਮਰਤੀ ਸੁਣਾਉਣ ਦਾ ਕੀ ਫਾਇਦਾ?
ਕਹਾਂ ਸਾਕਤ ਪੈ ਹਰ ਗੁਣ ਗਾਏ।
ਆ ਦੇਖ, ਫਿਰ ਸਖਤ ਆ ਗਿਆ। ਕੁੱਤਾ ਸਖਤ ਨਹੀਂ ਹੁੰਦਾ, ਕੁੱਤਾ ਸਖਤ ਨਹੀਂ ਹੁੰਦਾ। ਕਹੀ ਹੋਈ ਗੱਲ ਬੰਦੇ ਨੂੰ ਹੈ। ਬੰਦਾ ਕੁੱਤਾ ਹੈ ਉਹ ਜਿਹੜਾ ਲੋਭੀ ਹੈ। ਇੱਥੋਂ ਲੋਭ ਨਹੀਂ ਪੂਰਾ ਹੋਇਆ, ਕਬਰ ਤੇ ਚਲੇ ਜਾਊਗਾ। ਇਹ ਜਿਹੜੇ ਤੁਰੇ ਫਿਰਦੇ ਨੇ ਡੇਰਿਆਂ ਤੇ, ਭਨਿਆਰਾਂ ਵਾਲੇ ਦੇ, ਉਹਦੇ ਦੂਜੇ ਤੀਜੇ ਦੇ, ਰਾਧਾ ਸੁਆਮੀ ਦੇ, ਕਾਹਦੇ ਕੁੱਤੇ? ਇਹਨਾਂ ਨੇ ਆਪ ਕੁੱਤੇ ਨੇ ਨਾ ਜਿਹੜੇ ਬੈਠੇ ਨੇ ਗੁਰਦੁਆਰਿਆਂ 'ਚ, ਆਪ ਵੀ ਤਾਂ ਕੁੱਤੇ ਹੀ ਨੇ। ਆਪ ਕੁੱਤੇ ਨੇ, ਕੁੱਤਿਆਂ ਵਾਲਾ ਉਪਦੇਸ਼ ਦਿੱਤਾ, ਕੁੱਤਿਆਂ ਦੀ ਆਦਤ। ਕੁੱਤੇ ਦੀ ਆਦਤ ਕੁੱਤੇ ਦੀ ਹੁੰਦੀ ਹੈ। ਕੁੱਤਾ ਰਾਜ ਬਿਠਾ ਲਈਏ ਚੱਕੀ ਚੱਟ। ਉਹ ਰਾਧਾ ਸੁਆਮੀ ਦੇ ਜਾਣ ਲੱਗੇ, ਉਹ ਤੁਸੀਂ ਵਿਗਾੜੇ ਨੇ। ਉਹ ਭਨਿਆਰਾਂ ਦੇ ਜਾਣ ਲੱਗ ਗਿਆ, ਕੋਈ ਸਰਸੇ ਵਾਲੇ ਦੇ ਜਾਣ ਲੱਗ ਗਿਆ। ਤੁਸੀਂ ਕੀ ਦਿੱਤਾ ਬਈ ਉਹਨਾਂ ਨੂੰ? ਤੁਸੀਂ ਕੀ ਦਿੱਤਾ? ਤੁਹਾਡੇ ਕੋਲ ਆਪ ਕੀ ਹੈ? ਲੋਭ। ਤੁਸੀਂ ਕੁੱਤੇ ਬਣਾਤੇ ਸਾਰੇ, ਮਨੋਕਾਮਨਾਵਾਂ ਦੀ ਇੱਛਾ ਅਰਦਾਸਾਂ ਕਰਕੇ ਕੁੱਤੇ ਬਣਾਤੇ ਸਭ। ਕਹਾ ਸਵਾਨ ਕੋ ਉੱਥੇ ਸੁਣਾਉਣੇ Gurbani, ਬਣਾਏ ਹੋਏ ਨੇ ਕੁੱਤੇ ਲੋਭੀ ਸਾਰੇ। ਕੀ ਫਾਇਦਾ ਹੈ ਤੁਹਾਨੂੰ ਇਹਨਾਂ ਨੂੰ ਬਾਣੀ ਸੁਣਾਉਣ ਦਾ? ਇਹਨਾਂ ਨੂੰ Kirtan ਸੁਣਾਉਣ ਦਾ ਫਾਇਦਾ ਕੀ ਹੈ? ਇਸੇ ਕਰਕੇ ਕੁਝ ਵੀ ਇਹ ਜਿਹੜੇ ਗੁਣ Kirtan ਤਾਂ ਖੈਰ ਉਹ ਹੈ ਨਹੀਂ। ਇਹ ਜਿਹੜੀ ਸ਼ਬਦ ਚੌਕੀਆਂ ਲਾਉਂਦੇ ਨੇ ਨਾ, ਸ਼ਬਦ ਸੁਣਾਉਂਦੇ ਨੇ, ਉਹ ਤਾਂ ਆਪਣੇ ਪੈਸੇ ਖਾਤਰ ਸੁਣਾਉਂਦੇ ਨੇ। ਉਹ ਸੁਣਾਉਣ ਵਾਲੇ ਵੀ ਲੋਭੀ, ਸੁਣਨ ਵਾਲੇ ਵੀ ਲੋਭੀ।
ਸੁਣਾਉਣ ਵਾਲੇ ਲੋਭੀ, ਸੁਣਨ ਵਾਲੇ ਲੋਭੀ। ਤੇ ਗੁਰ ਇਹਨਾਂ ਦੋਹਾਂ ਦਾ ਭਰੋਸਾ ਸੱਚਖੰਡ ਤਾਂ ਕਰਦਾ ਹੀ ਨਹੀਂ, ਨਾ ਸੁਣਾਉਣ ਵਾਲਿਆਂ ਦਾ ਭਰੋਸਾ, ਨਾ ਸੁਣਨ ਵਾਲਿਆਂ ਦਾ। ਇਹ ਕਹਿੰਦੇ ਨੇ ਸਤਸੰਗ। ਸਤਸੰਗ ਦਾ ਤਾਂ ਹੋਵੇ ਜੇ ਸੱਚ ਨੂੰ ਪ੍ਰਮਾਣ ਹੋਵੇ ਗੱਲ ਇਹ। ਸੱਚ ਤਾਂ ਇਹ ਹੈ ਵੀ ਦੋਹਾਂ ਦਾ ਵਸਾਹ ਨਾ ਕਰੋ। ਸਿੱਖ ਨੂੰ ਕਿਹਾ ਦੋਹਾਂ ਦਾ ਭਰੋਸਾ ਨਾ ਕਰੇ, ਉੱਥੇ ਜਾਇਓ ਨਾ, ਉਹ ਐਸੀ ਸੰਗਤ ਵਿੱਚ ਜਾਇਓ ਨਾ, ਦੂਰ ਰਹੋ। ਲੋਭੀ ਕਾ ਵਸਾਹ ਨਾ ਕੀਤਾ, ਜਿੱਥੇ ਲੋਭ ਦਾ ਪ੍ਰਚਾਰ ਹੋਵੇ ਉੱਥੇ ਜਾਇਓ ਹੀ ਨਾ। ਭਰੋਸਾ ਨਾ ਕਰ ਲਿਓ ਵੀ ਤੁਹਾਨੂੰ ਉਹ ਪਾਰ ਲਾ ਦੂਗਾ, ਲੋਭੀ ਡੁਬੋ ਦੂਗਾ, ਆਦਤਾਂ ਵਿਗਾੜ ਦੂਗਾ। ਹੋਰ ਉਹਦਾ ਵਸਾਹ ਕੀ ਕਰਨਾ ਲੋਭੀ ਦਾ? ਵਸਾਹ ਕਿਹਨੇ ਕਰਨਾ? ਵਸਾਹ ਉਹਨੇ ਕਰਨਾ ਜਿਹੜਾ ਗਿਆਨੀ ਹੈ। ਸਿੱਖ ਨੂੰ ਉਪਦੇਸ਼ ਹੈ ਵੀ ਲੋਭੀ ਕਾ ਵਸਾਹ ਨਾ ਕੀਜੈ। ਜਿਹੜਾ Guru ਬਣਦਾ, ਚੜਾਵਾ ਲੈਂਦਾ, ਡੇਰਾ ਬਣਾਉਂਦਾ, ਇਹ ਕਰਦਾ, ਉਹ ਕਰਦਾ, ਜਾਂ ਡੋਨੇਸ਼ਨਾਂ ਮੰਗਦਾ, ਉਹਦਾ ਭਰੋਸਾ ਨਾ ਕਰਿਓ ਵੀ ਉਹ Sikhi ਦਾ ਪ੍ਰਚਾਰ ਕਰ ਰਿਹਾ ਹੈ, ਉਹਦਾ ਪਰਪੰਚ ਚਲਾ ਰਿਹਾ ਹੈ। ਉਹ Sikhi ਦਾ ਪ੍ਰਚਾਰ ਨਹੀਂ ਕਰ ਰਿਹਾ, ਪਰਪੰਚ ਚਲਾ ਰਿਹਾ। ਉਹ ਉਹਦੇ ਪਿੱਛੇ ਉਹਦਾ ਪਰਪੰਚ ਹੈ। ਉਹ Guru ਇਕਬਾਲ ਸਿੰਘ ਦਾ ਪਰਪੰਚ ਹੈ, ਹੋਰ ਕੀ ਹੈ? ਪਹਿਲਾਂ ਖੰਡੇ ਵਾਲੇ ਨੇ ਜਿਹੜਾ ਜੋਸ਼ੀ ਨੇ ਚਲਾਇਆ, ਪਰਪੰਚ ਸੀ, ਹੋਰ ਕੀ ਹੈ? ਉਹਦੇ ਬਾਅਦ ਇਹ ਚਾਲੂ ਹੋ ਗਿਆ। ਜਿਹੜੇ ਉਹ ਸੀਗੇ ਉਹਨਾਂ ਦਾ ਹੀ ਇਹ ਹੈ, ਉਹਨਾਂ ਦਾ ਹੀ ਇਹ ਬੰਦਾ। ਇਸਾ ਪਰਪੰਚ ਨੇ ਜਿੱਥੇ ਪੈਸਾ ਆ ਗਿਆ, ਜਿੱਥੇ ਮਾਇਆ ਆ ਗਈ, ਬਲ ਅਵਾਲ ਕਾ ਇਸ ਤੇ ਹੋਈ। ਇਹ ਨਾ ਬੁੱਧੀਹੀਨ ਕਰ ਸਕਦੀ ਹੈ, ਨਾ ਬੁੱਧਵਾਨ ਕਰ ਸਕਦੀ ਹੈ, ਇਹ ਕੁਝ ਨਹੀਂ ਕਰ ਸਕਦੀ। ਇਹਦੇ ਨਾਲ Sikhi ਨਹੀਂ ਪੈਦਾ ਹੋ ਸਕਦੀ। ਜਾਂ ਬੁੱਧਵਾਨ ਨਹੀਂ ਕਰ ਸਕਦੀ ਤੇ Sikhi ਵੀ ਨਹੀਂ ਪੈਦਾ ਹੋ ਸਕਦੀ ਇਹਦੇ ਨਾਲ। ਬੁੱਧੀਹੀਨ ਤਾਂ ਕਿਹਾ ਕਿ ਸਾਰਿਆਂ ਨੂੰ ਬੁੱਧੀਹੀਨ ਨਹੀਂ ਕਰ ਸਕਦੀ, ਭਗਤਾਂ ਨੂੰ ਬੁੱਧੀਹੀਨ ਵੀ ਨਹੀਂ ਕਰ ਸਕਦੀ। ਇਹ ਸਾਰਿਆਂ ਨੂੰ ਨਹੀਂ ਬੁੱਧੀਹੀਨ ਕਰ ਸਕਦੀ। ਬੁੱਧੀਹੀਨ ਕਿਸੇ ਨੂੰ ਵੀ ਨਹੀਂ ਕਰਦੀ, ਬੁੱਧੀਹੀਨ ਨੂੰ ਸਾਡੇ ਔਗਣ ਕਰਦੇ ਨੇ। ਸਾਡੇ ਅੰਦਰ ਜਿਹੜੀ ਇੱਛਾ ਪੈਦਾ ਹੁੰਦੀ ਹੈ ਦੇਖ ਕੇ, ਉਹ ਬੁੱਧੀਹੀਨ ਕਰਦੀ ਹੈ ਸਾਨੂੰ। ਮਾਇਆ ਨਹੀਂ ਬੁੱਧੀਹੀਨ ਕਰਦੀ। ਜਿਹਦੇ ਅੰਦਰ ਇੱਛਾ ਪੈਦਾ ਹੋ ਗਈ ਉਹ ਬੁੱਧੀਹੀਨ ਹੋ ਗਿਆ। ਜਿਹਦੇ ਅੰਦਰ ਇੱਛਾ ਨਾ ਪੈਦਾ ਹੋਈ ਬੁੱਧੀਹੀਨ ਨਹੀਂ ਹੋਇਆ। ਬੁੱਧੀਹੀਨ ਮਾਇਆ ਨਹੀਂ ਕਰਦੀ, ਬੁੱਧੀਹੀਨ ਸਾਡੀ ਕਮਜ਼ੋਰੀ ਕਰਦੀ ਹੈ ਸਾਨੂੰ। ਕਮਜ਼ੋਰੀਆਂ ਨੂੰ ਛੁਪਾਉਣ ਖਾਤਰ ਅਸੀਂ ਹੋਰ ਹੋਰ ਗੱਲਾਂ ਕਰਦੇ ਹਾਂ। ਹੰਕਾਰ ਹੈ ਨਾ, ਹੰਕਾਰ ਆਪਣੇ ਆਪ 'ਚ ਕਮੀ ਨਹੀਂ ਮੰਨਦਾ ਹੁੰਦਾ। ਹੰਕਾਰੀ ਆਦਮੀ ਕਦੇ ਆਪਣੇ ਆਪ 'ਚ ਨਹੀਂ ਕਮੀ ਮੰਨਦਾ। ਉਹ ਸੱਜੇ ਖੱਬੇ ਦੀ ਗੱਲ ਕਰਕੇ ਆਪਣੀ ਕਮੀ ਨੂੰ ਛੁਪਾ ਕੇ ਹੋਰ ਕਿਸੇ ਤੇ ਢਾਲ ਦਿੰਦਾ। ਇਦਾਂ ਹੀ ਪੰਡਤ ਕਰਦਾ ਰਿਹਾ, ਇਦਾਂ ਹੀ ਸੰਤ ਕਰਦੇ ਨੇ। ਆਪਣੇ 'ਚ ਕਮਜ਼ੋਰੀਆਂ ਨੇ ਨਾ ਉਹਨਾਂ 'ਚ।
ਸਪਸ਼ਟ ਗੱਲ ਨਹੀਂ, Gurbani ਸਪਸ਼ਟ ਗੱਲ ਕਰਦੀ ਹੈ। ਬਲ ਅਵਲ ਕਾ ਇਸ ਤੇ, ਹਾਂ,
ਹੋਈ। ਇਹ ਬਸਤੀ ਦਾ ਬਸਤ ਸਰੀਰਾ,
ਜੇ ਇਹ ਹੈਗੀ ਤਾਂ ਸਰੀਰ ਹੈਗਾ,
ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਪਰ ਸਰੀਰ ਦੇ ਬਿਨਾਂ ਤਾਂ ਤਰਿਆ ਨਹੀਂ ਨਾ ਜਾਣਾ। ਮਾਇਆ ਫਿਰ ਸਾਡੇ ਫਾਇਦੇ ਖਾਤਰ ਹੋਈ ਕਿ ਮਾਇਆ ਨੁਕਸਾਨ ਖਾਤਰ ਹੋਈ? ਉਹ ਸਰੀਰ ਬਿਨਾਂ ਤਾਂ ਤਰਿਆ ਹੀ ਨਹੀਂ ਜਾਣਾ ਭਵ ਸਾਗਰ। ਜੇ ਸਹਿਜ ਅਵਸਥਾ ਧਾਰਨ ਕਰ ਲਵੇ, ਦੇਹ ਚ ਰਹਿੰਦਾ ਹੋਇਆ ਟਿਕਾਉ ਹੋ ਜਵੇ ਆਦਮੀ ਨੂੰ, ਟਿਕ ਜਵੇ। ਟਿਕੂ ਕਿਵੇਂ ਟਿਕੂ ਭਾਣੇ ਚ? ਵੀ ਮਾਇਆ ਤੇਰੀ ਬਣਾਈ ਹੋਈ ਆ, ਖੇਡ ਸਾਰੀ ਤੇਰੀ ਬਣਾਈ ਹੋਈ ਆ, ਅਸੀਂ ਵੀ ਤੇਰੇ ਬਣਾਏ ਹੋਏ ਆ, ਭਵ ਸਾਗਰ ਤਰਨ ਆਇਆ, ਇੰਨੀਆਂ ਪੌੜੀਆਂ ਤੈਂ ਚੜਾਇਆ ਤੇਰੇ, ਉਦੋਂ ਤਾਂ ਸਾਨੂੰ ਪਤਾ ਵੀ ਨਹੀਂ ਸੀ। ਇੰਨੀਆਂ ਪੌੜੀਆਂ ਚੜਾਤਾ, ਇੱਕ ਪੌੜੀ ਰਹਿ ਗਈ। ਹੁਣ ਵੀ ਅਸੀਂ ਬੇਖਬਰ ਹੋ ਜਾਈਏ ਵੀ ਆਪੇ ਚੜਾਊ, ਆਪੇ ਮੇਲ ਮਿਲਾਇਆ ਕਰਤਾ, ਇਹ ਮੈਂ ਮੇਲ ਮਿਲਾ ਲੂੰਗਾ ਆਪਣੇ ਆਪ, ਇਹ ਖਿਆਲ ਛੱਡ ਕੇ ਆਪੇ ਮੇਲ ਮਿਲਾਇਆ ਕਰਤਾ ਵਾਲਾ ਰੱਖੋ। ਜਿਵੇਂ ਜਾਨਵਰਾਂ ਵਾਲੇ ਜੂਨਾਂ 'ਚ ਰੱਖਿਆ, ਤੁਸੀਂ ਭਾਣੇ ਚੱਲੋ, ਆਪੇ ਮੇਲ ਮਿਲਾਇਆ ਕਰਤਾ। ਭਾਣੇ ਚੱਲਣਾ ਸਾਡੀ ਡਿਊਟੀ ਹੈ, ਮੇਲ ਮਿਲਾਉਣਾ ਉਹਦੀ ਡਿਊਟੀ ਹੈ। ਚਾਕਰ ਦਾ ਕੰਮ ਹੈ, ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮੇ ਭਾਏ, ਇਹ ਤੇ ਚਾਕਰ ਦਾ ਕੰਮ ਹੈ। ਤਾਂ ਰੋਟੀ ਦੇਣੀ ਕਿਹਦਾ ਕੰਮ ਹੈ? ਮਾਲਕ ਦਾ ਕੰਮ ਹੈ। ਰੋਟੀ ਦਾ ਫਿਕਰ ਮਾਲਕ ਨੂੰ ਹੈ, ਫਿਰ ਚਾਕਰ ਨੂੰ ਰੋਟੀ ਦਾ ਫਿਕਰ ਨਹੀਂ। ਚਾਕਰ ਕਾਹਦਾ ਜੇ ਰੋਟੀ ਦਾ ਫਿਕਰ? ਰੋਟੀ ਦਾ ਫਿਕਰ ਬੌਲਦ ਚੱਲਦਾ, ਘੋੜਾ ਚੱਲਦਾ, ਮਾਲਕ ਚਲਾਉਂਦਾ। ਘੋੜੇ ਨੂੰ ਪੱਠਿਆਂ ਦਾ ਫਿਕਰ ਹੈ, ਮਾਲਕ ਨੂੰ ਫਿਕਰ ਹੈ ਜਿਹੜਾ ਉੱਤੇ ਬੈਠਾ ਹੈ। ਮਾਲਕ ਨੂੰ ਫਿਕਰ ਹੈ ਉਹਦੇ ਖਾਣੇ ਦਾ, ਘੋੜੇ ਨੂੰ ਨਹੀਂ ਫਿਕਰ ਹੈ। ਘੋੜੇ ਨੂੰ ਚੱਲਣ ਚੱਲਣ ਦਾ ਹੀ ਫਿਕਰ ਹੈ ਬਸ, ਉਹਦੇ ਖਾਣ ਪੀਣ ਦਾ ਕਿਹਨੂੰ ਫਿਕਰ ਹੈ? ਮਾਲਕ ਨੂੰ। ਖੁਰੀਆਂ ਨਹੀਂ ਆਣ, ਉਹ ਕਿਹਨੂੰ ਫਿਕਰ ਹੈ? ਮਾਲਕ ਨੂੰ। ਜੇ ਜ਼ਿਆਦਾ ਭਾਰ ਹੈ, ਗਲਤ ਰਸਤਾ, ਕਿਹਨੂੰ ਫਿਕਰ ਹੈ? ਮਾਲਕ ਨੂੰ। ਬਾਕੀ ਸਾਰੇ ਫਿਕਰ ਮਾਲਕ ਨੂੰ ਨੇ। ਚਿੰਤਾ Nanak ਚਿੰਤਾ ਚਿੰਤਾ ਤੇ ਸੀ, ਜਿਵੇਂ ਘੋੜੇ ਨੂੰ ਚਿੰਤਾ ਨਹੀਂ, ਐ ਚੱਲੋ ਘੋੜੇ ਵਾਂਗੂ ਚਿੰਤਾ ਮਾਲਕ ਤੇ ਛੱਡ ਦਿਓ।
ਮਤ ਕਰੋ ਇਹ
ਥੋੜਾ ਤਾਂ ਘੋੜਾ ਸਿਆਣਾ ਆਦਮੀ ਨੂੰ, ਤੋਂ ਆਦਮੀ ਨੂੰ ਅਕਲ ਕਾਹਦੀ ਆ ਗਈ? ਤਾਂ ਬੇਅਕਲ ਹੋ ਗਿਆ। ਅਕਲ ਥੋੜੀ ਜਿਹੀ ਘੋੜੇ ਨਾਲ ਵੱਧ ਆ ਕੇ ਬੇਅਕਲ ਹੋ ਗਿਆ। ਇਹ ਲਿਟਲ ਨੌਲੇਜ, ਇਹ ਡੇਂਜਰਸ ਥਿੰਗ ਦੀ ਅਕਲ ਇਹਦੇ ਵਾਸਤੇ ਖਤਰਨਾਕ ਬਣ ਗਈ ਆਦਮੀ ਵਾਸਤੇ। ਆਦਮੀ ਦੀ ਅਕਲ ਆਦਮੀ ਵਾਸਤੇ ਖਤਰਨਾਕ ਬਣ ਗਈ। ਚੰਗਾ ਸੀ ਜਿੰਨਾ ਚਿਰ ਜਾਨਵਰ ਰਿਹਾ, ਹਰੇਕ ਪੌੜੀ ਆਰਾਮ ਨਾਲ ਚੜ ਜਾਂਦਾ ਰਿਹਾ। ਇਹ ਪੌੜੀ ਤੇ ਆ ਕੇ ਅੜ ਗਿਆ, ਇਹਦੀ ਅਕਲ ਹੀ ਅੜ ਗਈ, ਆਪਣੀ ਅਕਲ ਅੜ ਗਈ, ਆਪਣੀ ਹੁੱਜਤ ਅੜ ਗਈ ਆ ਕੇ।
ਵਿਦਵਾਨ ਅੜ ਗਏ, ਵਿਵੇਕ ਛੱਡਤਾ, ਵਿਵੇਕ ਛੱਡਤਾ, ਆਪਣੇ ਨੂੰ ਅਕਲਮੰਦ ਕਿਸੇ ਨੂੰ ਸਮਝਦਾ ਹੀ ਨਹੀਂ। ਹੰਕਾਰ ਫੜ ਲਿਆ, ਵਿਵੇਕ ਛੱਡਤਾ, ਵਿਵੇਕ ਛੱਡਤਾ, ਹੰਕਾਰ ਫੜ ਲਿਆ। ਮੈਂ ਉਹ ਮੈਂ ਹਾਂ, ਇਹ ਫੜ ਲਿਆ। ਹਾਂਜੀ,
ਇਹ ਬਸਤੀ ਦਾ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਕਬੀਰ ਕਹਿੰਦਾ ਸਹਿਜ ਅਵਸਥਾ 'ਚ ਰਹਿ ਕੇ ਗਿਆਨ ਦੀ ਕਿਰਪਾ ਨਾਲ ਸਹਿਜ ਅਵਸਥਾ ਹੋਊਗੀ, ਗਿਆਨ ਨਾਲ ਮਨ ਟਿਕੂਗਾ, ਟਿਕਿਆ ਹੋਇਆ ਮਨ ਤਰ ਜੂ। ਬਸ ਟਿਕਿਆ ਹੋਇਆ ਮਨ ਤਰਿਆ ਹੋਇਆ ਹੀ ਹੈ। ਜੇ ਮਨ ਟਿਕਿਆ ਹੋਇਆ ਤਰਿਆ ਹੋਇਆ। ਗਿਆਨ ਤੇ ਬਿਨਾਂ ਸਹਿਜ ਅਵਸਥਾ ਨਹੀਂ ਆਉਣੀ, ਸਹਿਜ ਅਵਸਥਾ ਦੇ ਬਿਨਾਂ ਤਰਿਆ ਹੋਇਆ ਤਰਿਆ ਨਹੀਂ ਜਾਣਾ, ਗਿਆਨ ਤੇ ਬਿਨਾਂ ਟਿਕਾਅ ਨਹੀਂ ਆਉਣਾ। ਬਸ
ਕਹਾ ਸੁਆਨ ਕੋ ਸਿਮ੍ਰਿਤੀ ਸੁਨਾਏ, ਕਹਾ ਸਾਗਤ ਪੈ ਹਰ ਗੁਣ ਗਾਏ।
ਕਹਿੰਦੇ ਕੁੱਤੇ ਨੂੰ ਸਿਮਰਤੀ ਸੁਣਾਉਣ ਦਾ ਕੀ ਫਾਇਦਾ, ਕੁੱਤੇ ਦੀ ਪੂੰਛ ਹੈ, ਇਹਨੇ ਨਹੀਂ ਮੰਨਣਾ। ਸਿਮਰਤੀ ਦਾ ਕੁੱਤੇ ਦੇ ਕੋਈ ਅਸਰ ਨਹੀਂ ਹੋਣਾ। ਸਾਕਤ ਨੂੰ ਹਰ ਗੁਣ ਗਵਾਓ, ਕੋਈ ਫਾਇਦਾ ਨਹੀਂ ਹੋਣਾ। ਸਾਕਤ ਪੜ੍ਹਦੇ ਨੇ ਬਾਣੀ, ਅਸੀਂ ਪੜ੍ਹਦੇ ਹਾਂ, ਹੰਕਾਰ ਨਹੀਂ ਜਾ ਰਿਹਾ, ਕੋਈ ਅਸਰ ਨਹੀਂ ਹੋ ਰਿਹਾ ਬਾਣੀ। ਸਾਕਤ ਦੇ ਉੱਤੇ ਹਰ ਗੁਣ Gurbani ਹੈ, ਹੋਰ ਕੁਝ ਨਹੀਂ ਹੈ। ਹਰ ਗੁਣ ਗੋਏ ਆ Gurbani ਹਰ ਗੁਣ ਹੈ। ਜਿਹੜੇ ਸਾਕਤ ਨੇ Gurbani ਦਾ ਉਹਨਾਂ ਤੇ ਕੋਈ ਅਸਰ ਨਹੀਂ ਹੋ ਸਕਦਾ, ਅਸਰ ਨਹੀਂ ਹੋ ਰਿਹਾ। ਜੇ ਸਾਡੇ ਤੇ Gurbani ਦਾ ਇਹ ਮੰਨ ਲਓ ਵੀ ਅਸੀਂ ਸਾਕਤ ਹਾਂ, ਸਿੱਖ ਨਹੀਂ ਹਾਂ। ਸਾਕਤ ਕੌਣ ਹੁੰਦਾ? ਸਾਕਤ ਦਾ Guru ਵਿਰੋਧੀ, ਸੱਚ ਦਾ ਵਿਰੋਧੀ ਸਾਕਤ ਹੁੰਦਾ। ਜੇ ਸਿੱਖੇ ਸੱਚ ਦੇ ਵਿਰੋਧੀ ਨੇ, ਸਿੱਖੇ Sikhi ਤੋਂ ਵਿਰੋਧੀ ਧੜੇ ਖੜੇ ਨੇ ਵੀ ਫੈਲਣ ਨਹੀਂ ਦੇਣੀ, ਫੈਲਣ ਨਹੀਂ ਦੇਣੀ, ਆਪ ਹੀ ਨਹੀਂ ਮੰਨਣੀ, ਫੈਲੂ ਕਿੱਥੋਂ? ਪਹਿਲਾਂ ਤਾਂ ਸਿੱਖਾਂ ਦੀ ਡਿਊਟੀ ਹੈ ਨਾ Sikhi ਨੂੰ ਮੰਨਣਾ, Gurbani ਨੂੰ ਮੰਨਣਾ। ਜੇ ਆਪ ਹੀ ਨਹੀਂ ਮੰਨਣੀ ਤੇ ਫੈਲੂ ਕਿਵੇਂ? ਆਪਣੇ ਘਰ ਤਾਂ ਅਸੀਂ ਵੜਨ ਨਹੀਂ ਦੇਣੀ Sikhi ਦੀ ਕੋਈ ਗੱਲ, ਤੇ ਫਿਰ ਕੌਣ ਵੜਨ ਦਊ? ਮੁਸਲਮਾਨ ਵੜਨ ਦੇਣਗੇ? Gurbani ਨੂੰ ਮੰਨੂ ਕੌਣ? ਈਸਾਈ ਮੰਨਣਗੇ ਜਾਂ ਹਿੰਦੂ ਮੰਨਣਗੇ ਜਾਂ ਮੁਸਲਮਾਨ ਮੰਨਣਗੇ ਜਾਂ ਬੋਧੀ ਮੰਨਣਗੇ? ਕੌਣ ਮੰਨੂਗਾ? ਜਾਂ ਫਿਰ ਜਾਨਵਰ ਮੰਨਣਗੇ? ਉਹ ਅਸੀਂ ਜੱਫੇ ਪਾਉਂਦੇ ਆ, ਅਸੀਂ ਸਿੱਖਾਂ ਸਿਰ ਪਾੜ ਨੂੰ ਤਿਆਰ ਆ। ਜੇ ਕੋਈ ਕਹੇ Guru Granth Sahib ਚੱਕ ਲਿਆਉਂਦੇ ਅਸੀਂ ਜਾ ਕੇ ਜੀ, ਅਦਬ ਨਹੀਂ ਕਰਦਾ। ਤੁਸੀਂ ਬਹੁਤ ਅਦਬ ਕਰਦੇ ਹੋ Gurbani ਦੇ, Guru ਦੀ ਗੱਲ ਇੱਕ ਨਹੀਂ ਮੰਨਦੇ, ਅਦਬ ਤੁਸੀਂ ਕਾਹਦਾ ਕਰਦੇ ਹੋ? ਸਵਾਹ ਦਿਖੇ ਕਰਦੇ ਹੋ ਅਦਬ। ਆਪਣੇ ਅੰਦਰ ਝਾਕ ਕੇ ਦੇਖੋ ਤੁਸੀਂ ਕਹੇ ਜਿਹੇ ਹੋ। ਜਿਹੜੇ ਅਦਬ ਪਿੱਛੇ ਲੜਦੇ ਨੇ ਸਾਰਿਆਂ ਨੂੰ ਬੇਅਦਬੀ ਉਹ ਜ਼ਿਆਦਾ ਕਰਦੇ ਨੇ Guru Granth Sahib ਦੀ।
ਉਹ ਬੇਅਦਬੀ ਉਹ ਆਪ ਕਰਦੇ ਨੇ। ਖਬਰਾਂ ਉਹਨਾਂ ਗਰੀਬਾਂ 'ਚੋਂ ਕੋਈ ਮੰਨੇ ਲਵੇ, ਜਿਹੜੇ ਬੋਲਦੇ ਨਹੀਂ, ਜਿਹੜੇ ਆਪਣੇ ਆਪ ਨੂੰ ਸਿੱਖ ਨਹੀਂ ਮੰਨਦੇ, ਕਮਜ਼ੋਰ ਮੰਨਦੇ ਨੇ। ਗੁਰੂਆਂ ਨੇ ਕਦ ਪਾਬੰਦੀ ਲਾਈ ਸੀ Gurbani ਤੇ? ਕੋਈ ਲੈ ਜਾਓ, ਉਦਾਸੀ ਲੈ ਜਾਂਦੇ ਸੀ, ਪੜੋ। ਉਹ ਭਗਤਾਂ ਨੇ ਕਦ ਪਾਬੰਦੀ ਲਾਈ ਸੀ? ਸੰਸਾਰ ਵਾਸਤੇ ਹੈ। ਕਬੀਰ ਦੀਨੀ ਸੰਸਾਰ ਕੋ, Gurbani ਦਾ ਸ਼ਬਦ ਹੈ ਕਿ ਸੰਸਾਰ ਵਾਸਤੇ ਆਈ ਹੈ ਬਾਣੀ। ਤੁਹਾਡਾ ਠੇਕਾ ਲਿਆ ਹੈ, ਤੁਸੀਂ ਮਾਮੇ ਲੱਗਦੇ ਹੋ, ਤੁਸੀਂ ਕੀ ਲੱਗਦੇ ਹੋ? ਲੱਗਦੇ ਕੀ ਨੇ ਇਹ? ਇਹਨੇ ਛਿੱਤਰਾਂ ਦੇ ਹੁਣ ਛਿੱਤਰ ਫਿਰੂ ਇਹਨਾਂ ਤੇ ਆਪੇ ਹਟ ਜਾਣਗੇ। ਇਹਨਾਂ ਤੇ ਫਿਰ ਨਹੀਂ ਚਾਹੀਦੇ ਡਾਂਗ। ਤੁਸੀਂ ਹੁੰਦੇ ਕੌਣ? ਜੇ ਤੁਸੀਂ ਬਾਣੀ ਨਹੀਂ ਮੰਨਦੇ, ਤੁਸੀਂ ਸਤਿਕਾਰ ਦੱਸੋ ਕਿਵੇਂ ਕਰਦੇ? Gurbani ਮੰਨਣਾ ਸਤਿਕਾਰ ਹੈ, ਦੱਸੋ ਤੁਸੀਂ ਨਹੀਂ ਮੰਨਦੇ, ਪਹਿਲਾਂ ਤੁਸੀਂ ਨਹੀਂ ਮੰਨਦੇ। ਰਮਾਲੇ ਚੰਗੇ ਦੇਣੇ, ਧੂਪ ਬੱਤੀ ਕਰਨੀ ਸਤਿਕਾਰ ਨਹੀਂ ਹੈ, ਇਹ ਫਰਾਡ ਹੈ। ਸਤਿਕਾਰ ਦੇ ਨਾਂ ਤੇ ਫਰਾਡ ਹੈ, ਇਹ ਤਾਂ ਫਰਾਡ ਹੈ ਸਤਿਕਾਰ ਦੇ ਨਾਂ ਤੇ। ਚੌਰ ਕਰੀ ਜਾਣੇ ਸਤਿਕਾਰ ਨਹੀਂ ਹੈ। ਸੁਖਾਸਨ ਕਰਨਾ, ਝਾੜ ਝਾੜ ਰਮਾਲੇ ਰੱਖਣੇ ਸਤਿਕਾਰ ਨਹੀਂ ਹੈ। Gurbani ਮੰਨਣੀ ਸਤਿਕਾਰ ਹੈ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਇਹ ਤਿੰਨੇ ਗੱਲਾਂ ਨੇ, ਬਾਕੀ ਕੋਈ ਸਤਿਕਾਰ ਵਾਲੀ ਗੱਲ ਹੈ ਨਹੀਂ। ਤਿੰਨੇ ਤੁਸੀਂ ਛੱਡੀ ਬੈਠੇ ਹੋ, ਤੁਸੀਂ ਕਹਿੰਦੇ ਅਸੀਂ ਸਤਿਕਾਰ ਕਰਦੇ ਹਾਂ। ਇਹ ਤਾਂ ਹਾਲੇ ਲਿਹਾਜ਼ ਕਰਦੇ ਨੇ, ਜਿੱਦਾਂ ਗਾਹਾਂ ਡਾਂਗਾ ਕੱਢ ਲਈਆਂ ਉਹਨਾਂ ਨੇ, ਭੱਜੇ ਫਿਰਨਗੇ। ਤੁਹਾਡੇ ਪਿਓ ਦਾ ਰਾਜ ਹੈ, ਪਰਮੇਸ਼ਰ ਦੀ ਬਾਣੀ ਹੈ, ਸੰਸਾਰ ਵਾਸਤੇ ਹੈ, ਸਾਰੇ ਵਾਸਤੇ। ਤੁਸੀਂ ਕੌਣ ਹੁੰਦੇ ਹੋ ਕਿਸੇ ਨੂੰ ਰੋਕਣ ਵਾਸਤੇ? ਬਾਈਬਲ ਲੋਕ ਸਾਰਿਆਂ ਨੂੰ ਦਿੰਦੇ ਨੇ, ਪੜੋ, ਪੜ੍ਹਨ ਵਾਲੀ ਚੀਜ਼ ਹੈ, ਪੜੋ। ਜੇ ਕੋਈ ਪੜੂ ਕੁਛ ਅਸਰ ਹੋਊਏ ਉਹਦੇ ਤੇ। ਉਹ ਤੇਰੀ ਉਹ ਮੈਂ ਕਹਿੰਦਾ ਜੇ ਕੋਈ ਮੜੀਆਂ ਤੇ ਹੀ ਪੜਦਾ, ਮੜੀਆਂ ਦੀ ਉਹ ਨਿੰਦਿਆ ਕਰ ਰਹੀ ਹੈ ਬਾਣੀ, ਥੱਪੜ ਤਾਂ ਉਹਨਾਂ ਦੇ ਹੀ ਮਾਰ ਰਹੀ ਹੈ। Guru Nanak ਕਿਸੇ ਦੇ ਘਰ ਜਾ ਕੇ ਜੇ ਉਪਦੇਸ਼ ਦੇ ਰਿਹਾ ਹੈ ਡੇਰੇ ਤੇ, ਉਹਨਾਂ ਦੀ ਮਰਿਆਦਾ ਦੇ ਖਿਲਾਫ ਹੀ ਬੋਲ ਰਿਹਾ ਨਾ, ਫਿਰ ਉਹੀ Guru ਹੈ, Nanak ਬੋਲ ਰਿਹਾ ਉਹਨਾਂ ਦੀ ਮਰਿਆਦਾ ਦੇ ਖਿਲਾਫ। ਜਦ ਉਹ ਥਾਂ ਥਾਂ ਗਿਆ, ਇਹ ਕਿਉਂ ਨਹੀਂ ਜਾ ਸਕਦਾ? ਬੋਲਣਾ ਤਾਂ ਨਹੀਂ ਬੋਲੀ ਹੈ। ਤੁਸੀਂ ਸਮਾਂ ਆਪ ਜਾਓ ਜਿੱਥੇ Guru Granth Sahib ਜਾ ਕੇ ਵਿਆਖਿਆ ਕਰੋ, ਭਾਈ ਆਹ ਕਹਿੰਦੀ ਹੈ ਬਾਣੀ, ਜੇ ਤੁਸੀਂ ਮੰਨਦੇ ਹੋ, ਜੇ ਇਹਨੂੰ ਮੰਨੋਗੇ ਜੀਵਨ ਸਫਲਾ ਹੋ ਜਾਊਗਾ। ਗੱਲ ਤਾਂ ਆਹ ਕਰਨ ਵਾਲੀ, ਉਹ ਤਾਂ ਤੁਸੀਂ ਆਪ ਨਹੀਂ ਕਰਨੀ, ਉਹ ਤਾਂ ਤੁਸੀਂ ਆਪ ਨਹੀਂ ਮੰਨਣੀ। ਜਗ੍ਹਾ ਜਗ੍ਹਾ ਤੇ ਚੱਕ ਲਿਓ, ਛਿੱਤਰ ਵਾਲੇ ਨਾ ਕਹਾਂ ਤੇ ਕੋਈ ਮਿਲਿਆ, ਜੇ ਛਿੱਤਰ ਵਾਲੇ ਮਿਲ ਗਏ ਆਪੇ ਹਟ ਜਾਓਗੇ। ਛਿੱਤਰਾਂ ਦੀ ਕੱਚ ਹੈ ਹੁਣ, ਜੇ 2-4 ਸੌ ਨਾ ਮਿਲੇ ਨਹੀਂ ਛਿੱਤਰ ਭੱਜ ਵੀ ਆਏ।
Gurbani ਸ਼ਬਦ ਹੈ, ਗੁਰਦੀਨੀ ਬਸਤ ਕਬੀਰ ਕੋ ਲੈਹੂੰ ਬਸ ਸੰਭਾਲ। ਕਬੀਰ ਦੀਨੀ ਸੰਸਾਰ ਕੋ, ਇਹ ਸੰਸਾਰ ਨੂੰ ਦਿੱਤੀ ਹੈ, ਤੁਹਾਨੂੰ ਕਾ ਦਿੱਤੀ ਹੈ? ਇਹਦੇ ਸ਼ਬਦ ਲਿਖਿਆ ਹੋਇਆ ਹੈ, ਸਾਰੇ ਸੰਸਾਰ ਦਾ ਹੱਕ ਹੈ ਇਹਦੇ ਤੇ, ਸਿੱਖਾਂ ਦਾ ਕੋਈ ਹੱਕ ਨਹੀਂ। ਸਿੱਖ ਸਿਰਫ ਉਹ ਹੈ ਜਿਹੜਾ ਇਹਨੂੰ ਮੰਨਦਾ। ਮੰਨਦੇ ਤੁਸੀਂ ਹੈ ਨਹੀਂ, ਤੁਸੀਂ ਸਿੱਖੇ ਨਹੀਂ। ਸਿੱਖ ਤਾਂ ਬਣਨਾ ਸੰਸਾਰੀ ਨੇ ਸਿੱਖ ਬਣਨਾ, Gurbani ਨੇ ਤਾਂ ਸਿੱਖ ਬਣਾਉਣਾ। ਜਿਹੜਾ ਮੰਨੂ ਉਹ ਸਿੱਖ ਹੈ, ਜਿਹੜਾ ਨਹੀਂ ਮੰਨੂ ਉਹ ਸਿੱਖ ਨਹੀਂ ਹੈ, ਸੰਸਾਰੀ ਹੈ। ਦਾੜੀ ਰੱਖਣਾ, ਕੇਸ ਰੱਖਣਾ, ਕਿਰਪਾਨ ਪਾਉਣਾ, ਪੌਲ ਲੈਣਾ, ਸਿੱਖ ਨਹੀਂ ਬਣ ਜਾਂਦਾ। ਇਹ ਭੁਲੇਖਾ ਕੱਢ ਦੋ ਮਨ ਚੋਂ, ਇਹ ਤਾਂ ਨਹੀਂ ਸਿੱਖ ਬਣਦਾ ਹੁੰਦਾ। ਇਹਦੀ ਵਿਆਖਿਆ ਕਰਕੇ ਦਿਖਾਓ, ਜੇ ਤੁਸੀਂ ਵੱਡੇ ਸਿੱਖੋ ਵਿਆਖਿਆ ਕਰੋ, ਕਿਹੜਾ ਤੁਹਾਡੇ ਚ ਕਰਨ ਵਾਲਾ। ਊੜਾ ਆੜਾ ਤੁਹਾਨੂੰ ਆਉਂਦਾ ਨਹੀਂ, ਗੱਲਾਂ ਮਾਰਦੇ ਬੜਬੜੀਆਂ। ਕੋਈ ਵਿਆਖਿਆ ਕਰਕੇ ਦਿਖਾਵੇ, ਇੱਕ ਇੱਕ ਸ਼ਬਦ ਦੀ ਵਿਆਖਿਆ ਕਰਕੇ ਦਿਖਾਵੇ ਕੋਈ। ਅਜੇ ਉੱਥੇ ਵਾਲਾ ਤਲਵੰਡੀ ਵਾਲਾ ਸਾਰਿਆਂ ਨੂੰ ਅਨਪੜ੍ਹ ਉਹ ਹੈ, ਸਾਰੇ ਦੂਏ ਜਥੇਦਾਰਾਂ ਨੂੰ ਅਨਪੜ੍ਹ, ਕੁਛ ਨਹੀਂ ਹੁੰਦਾ, ਕੱਖ ਨਹੀਂ ਹੁੰਦਾ। ਕਰਕੇ ਦਿਖਾਵੇ ਵਿਆਖਿਆ, ਕਿਵੇਂ ਕਰ ਦੂਗਾ? ਹੈ ਹੀ ਪੱਲੇ ਕੱਖ ਨਹੀਂ, ਉਹੀ ਦਵਾਲਾ ਬੰਨੀ ਫਿਰਦਾ, ਉਹੀ ਪਾਗਲਾਂ ਵਾਂਗੂ। ਤੂੰ ਅਕਲ ਦੀ ਗੱਲ ਕਰ, ਤੂੰ ਬਾਣੀ ਦੀ ਵਿਆਖਿਆ ਕਰ, ਫਿਰ ਅਸੀਂ ਮੰਨਦੇ ਤੈਨੂੰ। Gurbani ਦੀ ਵਿਆਖਿਆ ਕਰੇਗਾ ਤੇਤੇ ਹੀ ਖਿਲਾਫ ਹੈ, Gurbani ਦੀ ਵਿਆਖਿਆ ਕਰੇਗਾ ਤੇਤੇ ਹੀ ਖਿਲਾਫ ਹੈ, Guru ਦਾ ਤੇਤੇ ਖਿਲਾਫ ਹੈ, ਥੋਤੇ ਖਿਲਾਫ ਹੈ। ਜੋ ਕੁਝ ਦੁਨੀਆ ਇਹ ਕਰ ਰਹੇ ਨੇ Gurbani ਇਹਨਾਂ ਦੇ ਖਿਲਾਫ ਹੈ ਖੜੀ। ਤੇ ਸਾਕਤ ਨੂੰ ਫਿਰ ਹਰ ਗੁਣ ਗਾਉਣ ਦਾ ਕੀ ਫਾਇਦਾ ਹੈ? ਇਹ ਲੋਕ ਸਾਰੇ ਸਾਕਤ ਨੇ, ਇਹਨਾਂ ਤੇ ਹਰ ਗੁਣ ਦਾ।